ਸਾਰੇ ਹੀ ਸ੍ਰੀ ਸ੍ਰੋਤਨ ਜਤਾਰ ਸਿੰਘ ਜੱਬੂ ਬਾਲਦੇਵ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪਿਆਰੇ ਸਾਥੀਓ ਗੱਲ ਕਰਾਂਗੇ ਅੱਜ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਨਵਾਂ ਸ਼ਹਿਰ ਦੀ ਨਵਾਂ ਸ਼ਹਿਰ ਦੇ ਵਿੱਚ ਥਾਣਾ ਸਦਰ ਥਾਣਾ ਸਦਰ ਨੂੰ ਪਹਿਲੇ ਦਿਨ ਤੋਂ ਹੀ ਬਹੁਤ ਵੱਡੀਆਂ ਕ੍ਰਾਈਮ ਦੇ ਪਰਤੂਮਾ ਪਕੇ ਦਿਖਾਈਆਂ ਨਵਾਂ ਸ਼ਹਿਰ ਦੇ ਮਾਨਯੋਗ ਐਸਐਸਪੀ ਸਹਿਬਾਨ ਡਾਕਟਰ ਆਈਪੀਐਸ ਅਫਸਰ ਮਹਿਤਾਬ ਸਿੰਘ ਜੀ ਨੇ ਬਹੁਤ ਵੱਡੀ ਪਹਿਲੇ ਦਿਨ ਤੋਂ ਕਮਾਂਡ ਸੰਭਾਲਦੇ ਸਾਰੇ ਨਸ਼ੇ ਨੋ ਬਹੁਤ ਵੱਡੇ ਠੱਲ ਆ ਪਾਣ ਦਾ ਵੱਡਾ ਪ੍ਰਾਲਾ ਨਵਾਂ ਸ਼ਹਿਰ ਦੇ ਵਿੱਚ ਛੇੜਿਆ ਅੱਜ ਗੱਲਾਂ ਗੱਲਾਂ ਕਰਾਂਗੇ ਨਵਾਂ ਸ਼ਹਿਰ ਦੇ ਸਦਰ ਥਾਣੇ ਦੀਆਂ ਇੱਥੋਂ ਦੇ ਐਸ ਐਚ ਓ ਸਹਿਬਾਨ ਇੰਸਪੈਕਟਰ ਸਾਹਿਬ ਰਾਜ ਪਲਵਿੰਦਰ ਕੌਰ ਜੀ ਨੇ ਬਹੁਤ ਵੱਡੀ ਨਸ਼ੇ ਨਠਲ ਪਾ ਕੇ ਦਿਖਾਈ ਆ ਅਨੇਕਾਂ ਹੀ ਪਰਚੇ ਜਿਹੜੇ ਹੈਗੇ ਆ ਸਮੇਂ-ਸਮੇਂ ਤੇ ਹੁੰਦੇ ਆ ਸਿੱਧੀਆਂ ਮੁਲਾਕਾਤਾਂ ਐਸਐਚਓ ਸਹਿਬਾਨ ਦੇ ਨਾਲ ਵੀ ਕਰਵਾਉਣ ਜਾ ਰਹੇ ਆ ਪਰ ਇਹ ਸਾਰੇ ਹੀ ਸਰੋਤਿਆਂ ਦਾ ਦੇ ਸੇਵਕ ਦੇ ਉੱਪਰ ਬਹੁਤ ਬਹੁਤ ਸਤਿਕਾਰ ਤੇ ਸਾਰਿਆਂ ਨੂੰ ਹੀ ਪਿਆਰ ਭਰੀ ਸਤ ਸ੍ਰੀ ਅਕਾਲ ਪਿਆਰੇ ਸਾਥਿਓ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਕਿ ਨਵਾਂ ਸ਼ਹਿਰ ਦੇ ਵਿੱਚ ਪਹਿਲੇ ਦਿਨ ਤੋਂ ਹੀ ਕ੍ਰਾਈਮ ਨੂੰ ਬਹੁਤ ਵੱਡੀ ਠੱਲ ਪਾ ਕੇ ਦਿਖਾਈ ਆ ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਜੀ ਨੇ ਚਾਰਜ ਸੰਭਾਲਦਿਆਂ ਸਾਰ ਹੀ ਨਵਾਂ ਸ਼ਹਿਰ ਦੇ ਵਿੱਚ ਬਹੁਤ ਹੀ ਤੇਜ਼ੀ ਲਿਆਂਦੀ ਆ ਅੱਜਕੱਲ੍ਹ ਕਰਨ ਜਾ ਰਹੇ ਹੈਗੇ ਨਵਾਂ ਸ਼ਹਿਰ ਦੇ ਸਦਰ ਥਾਣੇ ਦੇ ਸਦਰ ਥਾਣੇ ਦੇ ਮਾਨਯੋਗ ਐਸ ਐਚ ਓ ਸਹਿਬਾਨ ਰਾਜ ਪਲਵਿੰਦਰ ਕੌਰ ਜਿਦੇ ਨਾਲ ਸਦਿਆ ਮੁਲਾਕਾਤਾਂ ਕਰਾਵਾਂਗੇ ਕਿ ਕ੍ਰਾਈਮ ਨੂੰ ਜਿਹੜੀਆਂ ਵੱਡੀਆਂ ਠੱਲਾਂ ਪਾ ਕੇ ਦਿਖਾਈਆਂ ਹੈਗੀਆਂ ਨਸ਼ੇ ਨੂੰ ਬਹੁਤ ਵੱਡੀ ਪਕੜ ਜਿਹੜੀ ਹੈਗੀ ਹੈ ਪਹਿਲੇ ਦਿਨ ਤੋਂ ਕਰਕੇ ਦਿਖਾਈ ਆ ਐਸੀ ਕਿਹੜੀ ਕਿਦਰ ਸੰਗੀ ਐ ਅਫਸਰ ਸਹਿਬਾਨਾਂ ਦੇ ਕੋਲ ਹੈ ਕਿ ਜਦਿਆਂ ਨੇ ਜਿਸ ਦਿਨ ਤੋਂ ਹੀ ਚਾਰਜ ਸੰਭਾਲ ਲਿਆ ਉਸੇ ਦਿਨ ਤੋਂ ਹੀ ਇਲਾਕੇ ਦੇ ਅੰਦਰ ਬਹੁਤ ਵੱਡੀ ਠਲ ਪਾ ਕੇ ਦਿਖਾਈ ਹੈ ਸਤਿ ਸਹਿਬਾਨ ਦੇ ਸਿਰ ਤੇ ਉਪਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਗੱਲ ਕਰਾਂਗੇ ਅੱਜ ਨਸ਼ੇ ਦੀ ਨਸ਼ੇ ਦੀ ਦਲਦਲ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਾ ਨੌਜਵਾਨਾਂ ਨੂੰ ਸਹੀ ਪਾਸੇ ਦੇ ਵੱਲ ਲਗਾਣਾ ਕਿਉਂਕਿ ਨੌਜਵਾਨ ਪੀੜੀ ਦੇਖਾ ਦੇਖੀ ਨਾ ਜਾਣੇ ਕਿਸ ਦੌਰ ਦੇ ਵਿੱਚ ਫਸਦੀ ਜਾ ਰਹੀ ਹੈਗੀ ਜਿਸ ਦਿਨ ਤੋਂ ਸ਼ਹੀਦ ਦੇ ਅਜਮ ਸਰਪਖਗਤ ਸਿੰਘ ਜੀ ਦਾ ਉਹ ਸਦਰ ਥਾਣੇ ਦਾ ਚਾਰਜ ਸੰਭਾਲਿਆ ਹੈਗਾ ਕਿੰਨੇ ਪਰਚੇ ਜਿਹੜੇ ਹੈਗੇ ਆ ਉਹ ਨਸ਼ੇ ਵਾਲੇ ਬੰਦੇ ਦੇ ਉੱਪਰ ਪਈ ਆ ਮੈਂ ਜਿਸ ਦਿਨ ਤੋਂ ਚਾਰਜ ਸੰਭਾਲਿਆ ਹੈ ਜੀ ਮੈਂ ਕਰੀਬ 7 ਤੋਂ 8 ਦੇ ਵਿੱਚ ਮੈਂ ਪਰਚੇ ਦੇ ਚੁੱਕੀ ਆ ਨਸ਼ੇ ਵਾਲਿਆਂ ਦੇ ਖਿਲਾਫ ਜੀ ਤੇ ਹੋਰ ਵੀ ਮੈਂ ਫੜ ਕੇ ਮੈਂ ਪਰਚੇ ਦਵਾਂਗੀ ਜੀ ਬਿਲਕੁਲ ਕਿਸੇ ਨੂੰ ਨਸ਼ੇ ਵਾਲੇ ਨੂੰ ਮੈਂ ਸਪੇਅਰ ਨਹੀਂ ਕਰਾਂਗੀ ਜੀ ਤੇ ਨਾ ਹੀ ਮੇਰੇ ਇਲਾਕੇ 'ਚ ਨਸ਼ੇ ਵਾਲਾ ਕੋਈ ਸਟੇ ਕਰੇਗਾ ਜੀ ਹਾਂਜੀ ਕਿਉਂਕਿ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ ਹਾਂਜੀ ਉਹ ਇਹਦੇ ਵਿੱਚ ਜਿਸ ਤਰ੍ਹਾਂ ਜਾਣੇ ਜਾਂ ਅਣਜਾਣੇ ਚ ਫਸ ਗਈ ਹੈ ਉਹਨਾਂ ਨੂੰ ਇਹ ਸੀ ਦਾ ਨਹੀਂ ਪਤਾ ਕਿ ਇਹਦਾ ਜਿਹੜਾ ਰਿਜ਼ਲਟ ਹੈਗਾ ਆ ਉਹ ਕਿੰਨਾ ਕੁ ਅਮਾੜਾ ਨਿਕਲੇਗਾ ਜਦੋਂ ਨਸ਼ੇ ਦੇ ਵਿੱਚ ਇਹ ਲੋਕਾਂ ਨੂੰ ਦਬੋਸਦੇ ਕਿੰਨੀ ਇੱਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਦੇਖੋ ਮੁਸ਼ਕਲਾਂ ਤਾਂ ਕਿਸੇ ਵੀ ਕੰਮ ਲਈ ਆਪਾਂ ਕੋਈ ਔਖਾ ਕੰਮ ਹੋਵੇ ਜਿੱਥੇ ਕਿ ਪਤਾ ਵੀ ਆਪਾਂ ਕਈ ਲੋਕਾਂ ਦੀ ਗਿਣਤੀ ਇੱਕ ਪਾਸੇ ਹੋ ਜਾਂਦੀ ਹੈ ਉੱਥੇ ਸਾਨੂੰ ਮੁਸ਼ਕਲਾਂ ਤਾਂ ਜ਼ਰੂਰ ਆਉਂਦੀਆਂ ਪਰ ਅਸੀਂ ਪਬਲਿਕ ਨੂੰ ਚੰਗਾ ਸਨੇਹਾ ਦੇ ਕੇ ਅਸੀਂ ਉਹਨਾਂ ਨੂੰ ਇਸ ਗੱਲ ਤੋਂ ਅਵੇਅਰ ਵੀ ਕਰਦੇ ਹਾਂ ਤੇ ਉਹ ਸਾਡੇ ਨਾਲ ਜੁੜਦੇ ਵੀ ਹੈ ਜੀ ਬਾਕੀ ਜਿਹੜੇ ਤੁਸੀਂ ਲੜਕਿਆਂ ਦੀ ਗੱਲ ਕਰਦੇ ਹੋ ਜਿਹੜੇ ਦਲਦਲ ਚ ਫਸ ਗਏ ਆ ਸਾਡੀ ਕੋਸ਼ਿਸ਼ ਇਹ ਵੀ ਅਸੀਂ ਉਹਨਾਂ ਨੂੰ ਇਸ ਦਲਦਲ ਚੋਂ ਕੱਢੀਏ ਅਸੀਂ ਉਹਨਾਂ ਨੂੰ ਕਿਸੇ ਚੰਗੇ ਹਸਪੀਟਲ ਚ ਐਡਮਿਟ ਕਰਾਈਏ ਤੇ ਰੈੱਡ ਕਰਾਸ ਦੇ ਰਾਹੀਂ ਅਸੀਂ ਉਹਨਾਂ ਦੀ ਮਦਦ ਲਈਏ ਤੇ ਉਹਨਾਂ ਨੂੰ ਦਾਖਲ ਕਰਾ ਕੇ ਅਸੀਂ ਚਾਹੁੰਦੇ ਵੀ ਹਰ ਮਾਂ ਦਾ ਇੱਕ ਸੁਪਨਾ ਹੁੰਦਾ ਹੈ ਵੀ ਉਹਦਾ ਬੱਚਾ ਠੀਕ ਰਹੇ ਤੇ ਬੱਚਾ ਨਸ਼ਾ ਰਹਿਤ ਰਹੇ ਮੇਰੀ ਵੀ 100% ਕੋਸ਼ਿਸ਼ ਇਹੀ ਹੈ ਵੀ ਜਿਹੜੇ ਇਹ ਬੱਚੇ ਦਲਦਲ ਚ ਫਸ ਚੁੱਕੇ ਆ ਇਹਨਾਂ ਨੂੰ ਕੱਢ ਕੇ ਇਹਨਾਂ ਨੂੰ ਕਿਸੇ ਚੰਗੇ ਹਸਪੀਟਲ ਚ ਚੰਗਾ ਟ੍ਰੀਟਮੈਂਟ ਕਰਾ ਕੇ ਤਾਂ ਇਹਨਾਂ ਦਾ ਇਲਾਜ ਕਰਾਇਆ ਜਾਵੇ ਤੇ ਇਹਨਾਂ ਦੀ ਕਾਉਂਸਲਿੰਗ ਕੀਤੀ ਜਾਵੇ ਬਹੁਤ ਵਧੀਆ ਕਈ ਬਰੀ ਨੌਜਵਾਨ ਜਿਹੜੇ ਹੈਗੇ ਆ ਉਹ ਨਸ਼ਾ ਕਰਨ ਦੇ ਆਦੀ ਹੋ ਜਾਂਦੇ ਪਰ ਉਹ ਡਰ ਜਾਂਦੇ ਆ ਕਿ ਜਦੋਂ ਤੁਹਾਡੇ ਕੋਲ ਆਉਣਗੇ ਕਿ ਆਫ ਜੀ ਨੇ ਵੀ ਬਹੁਤ ਵਧੀਆ ਬਰੀਫਲੀ ਚੀਜ਼ ਕਲੀਅਰ ਕਰ ਦਿੱਤੀ ਕਿ ਉਹਨਾਂ ਦੀ ਜਰੂਰ ਮਦਦ ਕੀਤੀ ਜਾਵੇਗੀ ਇਹ ਤਾਂ ਹੋ ਗਿਆ ਕਿ ਜਿਹੜੇ ਨਸ਼ੇ ਦੇ ਵਿੱਚ ਫਸ ਚੁੱਕੇ ਆ ਜਿਹੜੇ ਵੇਚਦੇ ਹੈਗੇ ਆ ਹਾਂ ਜਿਹੜੇ ਇਸ ਕ੍ਰਾਈਮ ਨੂੰ ਅੱਗੇ ਵਡਾਵਾ ਦਿੰਦੇ ਹੈਗੇ ਆ ਉਹਨਾਂ ਦੇ ਲਈ ਪੱਕੀ ਰਣਨੀਤੀ ਦਿਨ ਪਰ ਦਿਨ ਨਵੀਂ ਤਿਆਰ ਹੁੰਦੀ ਹੈ ਅਸੀਂ ਬਿਲਕੁਲ ਕਰ ਰਹੇ ਆ ਜੀ ਅਸੀਂ ਉਹਨਾਂ ਨੂੰ ਫੜ ਕੇ ਉਹਨਾਂ ਤੇ ਪਰਚੇ ਦੇ ਰਹੇ ਆ ਜੀ ਤੇ ਪਰਚੇ ਦੇ ਕੇ ਅਸੀਂ ਉਹਨਾਂ ਦੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਉਹਨਾਂ ਦੀ ਜ਼ਮਾਨਤ ਨਾ ਹੋਵੇ ਬਾਕੀ ਸਾਨੂੰ ਜਿਹੜੇ ਜ਼ਮਾਨਤੀਏ ਪਿੰਡਾਂ ਚੋਂ ਜ਼ਮਾਨਤੀਏ ਉਹਨਾਂ ਦੀ ਜ਼ਮਾਨਤ ਦਿੰਦੇ ਨੇ ਅਸੀਂ ਉਹਨਾਂ ਨੂੰ ਵੀ ਇਸ ਗੱਲ ਨੂੰ ਦੱਸ ਦਿਆਂ ਵੀ ਜੇ ਜ਼ਮਾਨਤ ਤੇ ਆਉਣਗੇ ਤਾਂ ਇਹ ਤੁਹਾਡੇ ਬੱਚਿਆਂ ਨੂੰ ਵੀ ਖਰਾਬ ਕਰ ਸਕਦੇ ਆ ਤੇ ਨਾ ਤੁਸੀਂ ਇਹਨਾਂ ਦੀ ਜ਼ਮਾਨਤਾਂ ਤੋਂ ਕੁਝ ਟਾਈਮ ਜੇਲ੍ਹ ਚ ਰਹਿਣ ਤਾਂ ਇਸ ਦਾ ਠਲ ਪੈ ਸਕਦੀ ਹੈ ਨਸ਼ਾ ਘਟ ਸਕਦਾ ਘਟੇਗਾ ਵੀ ਤੇ ਸਾਡੀ 100% ਕੋਸ਼ਿਸ਼ ਇਹ ਹੈ ਸਾਡੇ ਐਸਐਸਪੀ ਸਾਹਿਬ ਦੇ ਦਸ਼ਮਰ ਦੇ ਸ਼ਮਤਾਗੂ ਵੀ ਅਸੀਂ ਇਸ ਨੂੰ ਖਤਮ ਕਰੀਏ ਜੀ ਐਸਐਚ ਸਾਹਿਬ ਬਹੁਤ ਵਧੀਆ ਆਪ ਜੀ ਨੇ ਇਹ ਗੱਲ ਬਰੀਕੀ ਦੱਸੀ ਹੈ ਕਿ ਜਮਾਨਤ ਜਦੋਂ ਪਿੰਡ ਦੇ ਵਿੱਚੋਂ ਪਰੋਲ ਤੇ ਹੋ ਜਾਂਦੀ ਹੈਗੀ ਹੈ ਉਦੋਂ ਪੁਲਿਸ ਦਾ ਕੀਤਾ ਹੋਇਆ ਕੰਮ ਕਿਤੇ ਨਾ ਕਿਤੇ ਹੋਰ ਦਿਸ਼ਾ ਲੈ ਜਾਂਦਾ ਕਿਉਂਕਿ ਇੱਕ ਜਿਹੜਾ ਇੱਕ ਕ੍ਰਾਇਮ ਵਾਲਾ ਬੰਦਾ ਆ ਉਹਨੂੰ ਫੜਨ ਲਈ ਬਹੁਤ ਮਿਹਨਤ ਕਰਨੀ ਪੈਂਦੀ ਆ ਜਦੋਂ ਪਿੰਡ ਦੇ ਵਿੱਚੋਂ ਇਹਦੀ ਜਮਾਨਤ ਹੋ ਜਾਂਦੀ ਹੈਗੀ ਆ ਤੇ ਇਹ ਬਹੁਤ ਸਾਰੇ ਪਿੰਡਾਂ ਨੇ ਮੈਂ ਦੇਖਿਆ ਮਤੇ ਵੀ ਪਾਈ ਹੈ ਕਿ ਅਸੀਂ ਨਸ਼ੇ ਵਾਲਿਆਂ ਦੇ ਮਗਰ ਨਹੀਂ ਜਾਣਾ ਹੈਗਾ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਸਪੋਰਟ ਆ ਫਿਰ ਮਿਲਦੀ ਆ ਜੀ ਹਾਂਜੀ ਮਿਲਦੀ ਹੈ ਜੀ ਮਿਲਦੀ ਜਿਸ ਤਰ੍ਹਾਂ ਕਿ ਪਿੰਡ ਜੱਬੂ ਵਾਲਾ ਇੱਥੇ ਸਾਨੂੰ ਪਿੰਡ ਦੀ ਬੜੀ ਸਪੋਰਟ ਮਿਲਦੀ ਹੈ ਉਹ ਮਾੜੇ ਮਤਲਬ ਕਿ ਜਿਹੜਾ ਮਾੜਾ ਅਨਸਰ ਹੈ ਮਾੜਾ ਬੰਦਾ ਹੈ ਕੋਈ ਗਲਤ ਗੱਲ ਕਰਦਾ ਤਾਂ ਪੰਚਾਇਤ ਉਹਦਾ ਸਾਥ ਨਹੀਂ ਦਿੰਦੀ ਮੈਂ ਇਸ ਗੱਲ ਨਾਲ ਬੜੀ ਖੁਸ਼ ਹੋਈ ਹਾਂ ਤੇ ਮੈਨੂੰ ਚੰਗਾ ਵੀ ਲੱਗਿਆ ਉਸ ਪੰਚਾਇਤ ਦਾ ਕੰਮ ਕਿਉਂਕਿ ਦੇਖੋ ਉੱਥੇ ਇੱਕ ਲੇਡੀ ਜੇ ਸਰਪੰਚ ਹੈ ਬੀਬਾ ਜਸਵਿੰਦਰ ਕੌਰ ਜੀ ਇੱਕ ਲੇਡੀ ਦੇ ਵਾਸਤੇ ਜਿਹੜਾ ਕੰਮ ਕਰਨਾ ਹੈਗਾ ਬਹੁਤ ਟਫ ਹੋ ਜਾਂਦਾ ਫਿਰ ਵੀ ਉਹਨਾਂ ਨੇ ਕਾਫੀ ਹੱਦ ਤੱਕ ਪਿੰਡ ਦੀ ਲੋਹਾਰ ਬਦਲੀ ਹੈ ਔਰ ਖਾਸ ਕਰਕੇ ਨਸ਼ੇ ਇਹਲੇ ਵੀ ਬਹੁਤ ਪੱਟੇ ਜਿਹੜੇ ਹੈਗੇ ਆ ਅਪਰਾਲੇ ਕਿਤੇ ਕਿ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਨਸ਼ਾ ਨਾ ਆ ਬਿਕੇ ਮੈਂ ਦੇਖਿਆ ਕਾਫੀ ਉੱਥੇ ਸੈਮੀਨਾਰ ਵੀ ਪੋਰਸੋਲਾ ਲਾਈ ਗਏ ਆ ਸੈਮੀਨਾਰ ਪੋਰਸੋਲਾ ਵੀ ਲਾਇਆ ਗਏ ਆ ਪਰ ਮੈਂ ਥੋੜੇ ਦਿਨ ਪਹਿਲਾਂ ਦੇਖਿਆ ਉਹਨਾਂ ਨੇ ਪੰਚਾਇਤ ਨੇ ਸਰਪੰਚ ਸਾਹਿਬ ਵੱਲੋਂ ਇੱਕ ਟੂਰਨਾਮੈਂਟ ਕਰਵਾਇਆ ਗਿਆ ਤੇ ਉਹ ਟੂਰਨਾਮੈਂਟ ਚ ਵੀ ਜਦ ਮੈਂ ਦੇਖਿਆ ਵੀ ਪਿੰਡ ਨੇ ਬੜਾ ਦਿਲਚਸਪੀ ਦਿਖਾਈ ਹੈ ਐਨਆਰਆਈ ਆਏ ਹੋਏ ਸੀ ਮੈਨੂੰ ਉੱਥੇ ਵਧੀਆ ਲੱਗਿਆ ਤੇ ਸਰਪੰਚ ਸਾਹਿਬ ਦਾ ਬਹੁਤ ਜ਼ਿਆਦਾ ਵੱਡਾ ਯੋਗਦਾਨ ਹੈ ਇਸ ਕੰਮ 'ਚ ਜੀ ਜੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਵਿੱਬ ਦੇ ਨਾਲ ਜੁੜੀ ਹੋਈ ਹੈ ਉਹਨਾਂ ਨੂੰ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੁੰਦੇ ਆ ਮੈਂ ਮੈਸੇਜ ਇਹੀ ਦਵਾਂਗੀ ਬੱਚਿਆਂ ਨੂੰ ਵੀ ਠੀਕ ਹੈ ਕੋਈ ਨਾਲ ਦਾ ਜਿਹੜਾ ਬੱਚਾ ਹੈ ਉਹ ਬੂਟਾ ਲਾਉਣ ਵਾਸਤੇ ਇੱਕ ਦਿਨ ਉਹਨਾਂ ਨੂੰ ਸਵਾਦ ਦਿਖਾ ਦਿੰਦਾ ਇਸ ਚੀਜ਼ ਦਾ ਉਹ ਬੂਟਾ ਲੱਗ ਜਾਂਦਾ ਪਰ ਮੈਂ ਕਹੂੰਗੀ ਵੀ ਇਸ ਗੱਲ ਤੋਂ ਪਿੱਛੇ ਰਹਿਣ ਤੇ ਖੇਡਾਂ ਨਾਲ ਜੁੜਨ ਪੜ੍ਹਾਈ ਨਾਲ ਜੁੜਨ ਮੇਰਾ ਇਹੀ ਸੰਦੇਸ਼ ਹੈ ਬੱਚਿਆਂ ਨੌਜਵਾਨ ਐਸਚੂ ਸਾਹਿਬ ਇੱਕ ਜਾਂਦੇ ਜਾਂਦੇ ਇਹ ਲਾਸਟ ਸਵਾਲ ਹੋਇਆ ਹੋਰ ਹੈਗਾ ਕਿ ਜਿਹੜੇ ਮੋਟਰਸਾਈਕਲਾਂ ਤੇ ਹੁਣ ਫਟਾਕੇ ਮਾਰਦੇ ਕਿਉਂਕਿ ਹੁਣ ਚੋਣ ਜਾਬਤਾ ਵੀ ਲੱਗ ਗਿਆ ਹੈਗਾ ਆ ਚੋਣਾ ਦੇ ਬਿਗਲ ਵੱਜ ਗਏ ਹੈਗੇ ਆ ਤੇ ਮੈਂ ਵਖਿਆ ਕਾਫੀ ਇਲਾਕੇ ਜਿਹੜੇ ਹੈਗੇ ਆ ਆਲਮੋਸਟ ਲੱਗੇ ਹੋਏ ਆ ਤੇ ਜਿਹੜੇ ਇਹ ਹਜੇ ਵੀ ਸ਼ਰਾਰਤੀ ਨਹੀਂ ਹਟਦੇ ਕਿ ਉਹਨਾਂ ਦੇ ਵਾਸਤੇ ਕੀ ਹੈਗਾ ਜੀ ਉਹਨਾਂ ਦੇ ਵਾਸਤੇ ਇਹ ਹੈ ਜੀ ਅਸੀਂ ਫੜ ਕੇ ਉਹਨਾਂ ਦੇ ਪਰਚੇ ਵੀ ਦਿੰਨੇ ਆ ਅਗਰ ਜੇ ਕੋਈ ਉਹਨੇ ਮੋਡੀਫਾਈ ਕੀਤਾ ਹੋਇਆ ਤਾਂ ਅਸੀਂ ਉਹਨਾਂ ਦੇ ਚਲਾਨ ਕੱਟ ਕੇ ਨਾਲ ਪਰਚੇ ਦਿੰਨੇ ਆ ਤੇ ਨਾਕੇ ਲੱਗੇ ਹੋਏ ਆ ਸਾਡੇ ਤੇ ਵੈਸੇ ਮੇਰੇ ਖਿਆਲ ਅੱਗੇ ਨਾਲ ਬਹੁਤ ਫਰਕ ਹੈ ਕਿਉਂਕਿ ਜਿਹੜੀਆਂ ਲੇਡੀਜ਼ ਐਕਟਿਵਾ ਚਲਾਉਂਦੀਆਂ ਨੇ ਅਸੀਂ ਕਾਫੀ ਐਕਟਿਵਾ ਆਲੇ ਹਨ ਵੀ ਰੋਕਿਆ ਸੀ ਉਹਨਾਂ ਦੀ ਤਲਾਸ਼ੀ ਔਰ ਨਾਲ ਅਸੀਂ ਉਹਨਾਂ ਦੇ ਡਰਾਈਵਿੰਗ ਲਾਇਸੈਂਸ ਚੈੱਕ ਕਰਦੇ ਹਾਂ ਮੋਸਟਲੀ ਹੈ ਨਹੀਂ ਪਰ ਹੁਣ ਬੀਬੀਆਂ ਨੇ ਲੇਡੀਜ਼ ਨੇ ਬਣਾ ਲੈਨੇ ਹਾਂਜੀ ਇਸ ਨਾਕਿਆਂ ਤੋਂ ਡਰਦੇ ਨੇ ਉਹਨਾਂ ਲਾਇਸੈਂਸ ਬਣਵਾ ਲੈ ਜੀ ਇਸੇ ਹੀ ਤਰ੍ਹਾਂ ਨਾਕੇ ਲੱਗਦੇ ਰਹਿਣਗੇ ਮੈਂ ਸੋਚਦਾ ਕਿ ਕਾਫੀ ਜਿਹੜਾ ਮਾਹੌਲ ਹੈਗਾ ਆ ਥਾਣੇ ਸਦਰ ਦੇ ਜਿੰਨੇ ਪੈਂਟ ਪੈਂਦੇ ਹੈਗੇ ਕਾਫੀ ਅੱਛਾ ਨਜ਼ਰ ਵੀ ਆਏਗਾ ਜੀ ਬਿਲਕੁਲ ਠੀਕ ਹੈ ਜੀ ਗੱਲ ਬਿਲਕੁਲ ਠੀਕ ਹੈ ਸਾਡੇ ਵੱਲੋਂ ਨਾਕੇ ਪ੍ਰੋਪਰ ਲੱਗ ਰਹੇ ਨੇ ਆਪਣੇ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਤੇ ਅਸੀਂ ਲਾ ਰਹੇ ਹਾਂ ਆਮ ਪਬਲਿਕ ਨੂੰ ਜਦੋਂ ਕਿਤੇ ਲੋੜ ਪੈਂਦੀ ਹੈਗੀ ਕਿਸ ਨੰਬਰ ਤੇ ਉਹ ਕਾਲ ਕਰ ਸਕਦੇ ਆ ਉਹ 112 ਤੇ ਕਰ ਸਕਦੇ ਸਾਡੇ ਥਾਣੇ ਦਾ ਨੰਬਰ ਹੈ ਮੇਰਾ ਨੰਬਰ ਹੈ ਮੈਂ ਪਬਲਿਸ਼ ਕੀਤਾ ਹੋਇਆ ਆਪਣਾ ਨੰਬਰ 97801088 ਮੈਨੂੰ ਸਿੱਧੀ ਕਾਲ ਕਰ ਸਕਦੇ 24 ਘੰਟੇ ਜਦੋਂ ਮਰਜ਼ੀ ਮੈਨੂੰ ਕਾਲ ਕਰੋ ਮੈਂ ਹਾਜ਼ਰ ਹਾਂ ਜੀ ਸ਼ੁਕਰੀਆ ਇਸ ਹਨ ਸਾਡੇ ਵਿੱਚ ਥਾਣਾ ਸਦਰ ਦੇ ਐਸਐਚਓ ਸਹਿਬਾਨ ਰਾਜ ਪੁਲਵਿੰਦਰ ਕੌਰ ਜਿਨੇ ਬਹੁਤ ਹੀ ਵਾਕੂਬੀ ਤਰੀਕੇ ਦੇ ਨਾਲ ਇੱਕ ਇੱਕ ਚੀਜ਼ ਕਲੀਅਰ ਕੀਤੀ ਹੈਗੀ ਕਿ ਕ੍ਰਾਈਮ ਵਾਲੇ ਲੋਕ ਜਿਹੜੇ ਹੈਗੇ ਆ ਕੋਸ਼ਿਸ਼ ਕਰਨ ਕੇ ਉਹ ਜੂ ਨੂੰ ਛੱਡ ਦੇਣ ਜਾਂ ਆਪਣਾ ਇਹ ਜਿਹੜਾ ਕ੍ਰਾਈਮ ਹੈਗਾ ਵਾ ਉਹਨੂੰ ਜਲਦੀ ਤੋਂ ਜਲਦੀ ਬੰਦ ਕਰਨ ਮੋਟਰਸਾਈਕਲਾਂ ਦੇ ਪਟਾਕੇ ਪਾਉਣ ਵਾਲੇ ਵੀ ਇਹਨਾਂ ਹਰਕਤਾਂ ਤੋਂ ਵਾਜ ਸਿੰਘ ਜੱਬੋ ਵਾਣੋ ਦੇ ਆਜਾਦਤ ਨਵੀਂ ਅਤੇ ਤਾਜ਼ੀਆਂ ਖਬਰਾਂ ਨੂੰ ਵੇਖਣ ਦੇ ਵਾਸਤੇ 98650 13313 ਤੇ ਕਰੋ ਸੰਪਰਕ ਧੰਨਵਾਦ ਸ਼ੁਕਰੀਆ ਮਿਹਰਬਾਨੀ